ਇਹ ਬਹਾਨਾ ਹੀ ਨਹੀਂ ਹੈ, ਨਹੀਂ ਹੋ ਹੀ ਨਹੀਂ ਸਕਦਾ।
ਨਹੀਂ ਬਣਨਾ?
ਨਹੀਂ ਹੋ ਸਕਦਾ।
ਨਹੀਂ ਬਣਨਾ? ਇਹ ਬਹਾਨਾ ਵਾ।
ਨਹੀਂ ਹੋ ਨਹੀਂ ਹੋ ਸਕਦਾ।
ਨਹੀਂ ਬਣਨਾ? ਤੇ ਜੇ ਮੈਂ ਬਣਾਉਂਦਾ ਤੇ ਫਰੂਟੀਆਂ ਦੀ ਗਿਣਤੀ ਕਰੋ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਸੱਤ ਹੀ ਐਨੂੰ ਗਿਣਤੀ ਤੇ ਸੱਤ ਹੀ ਐਨੂੰ ਗਿਣਤੀ ਆ।
ਨਹੀਂ ਬਾਬਾ ਜੀ। ਹਾਂਜੀ। ਹਾਂਜੀ।
ਇਹ ਗੱਲ ਦੀ ਸਮਝ ਲੱਗ ਗਈ ਆ ਨਾ?
ਹਾਂਜੀ।
ਹੁਣ ਤੁਹਾਡਾ ਸਵਾਲ ਕਿ ਤੁਸੀਂ ਕੀ ਕਰਨਾ ਵਾ, ਇਹਨਾਂ ਦੋ ਇਹਨਾਂ ਸੱਤ ਐਨੂੰ ਤੇ ਸੱਤ ਐਨੂੰ, ਇਹਨਾਂ ਦੇ ਵਿੱਚੋਂ ਦੋ ਫਰੂਟੀਆਂ ਤੁਸੀਂ ਬਾਹਰ ਕੱਢਣੀਆਂ ਵਾ ਤੇ ਗਿਣਤੀ ਫੇਰ ਸੱਤ ਸੱਤ ਹੀ ਆਉਣੀ ਚਾਹੀਦੀ ਐ ਇਹਨੂੰ ਵੀ ਤੇ ਐਨੂੰ ਵੀ। ਦੋ ਫਰੂਟੀਆਂ ਬਾਹਰ ਕੱਢਣੀਆਂ ਵਾ, ਗਿਣਤੀ ਸੱਤ ਸੱਤ ਆਉਣੀ ਚਾਹੀਦੀ ਹੈ ਤੇ ਬਾਕੀ ਤੁਸੀਂ ਐਡਜਸਟ ਕਰ ਸਕਦੇ ਜੇ ਦੋ ਬਾਹਰ ਕੱਢ ਕੇ, ਤੇ ਗਿਣਤੀ ਫਿਰ ਵੀ ਸੱਤ ਸੱਤ ਆਉਣੀ ਚਾਹੀਦੀ ਹੈ ਆਪਣੀ।
ਅੱਛਾ, ਇਹਦੇ ਵਿੱਚ ਪਾਉਣੀਆਂ ਨੀ ਬਾਬਾ ਜੀ, ਜਦੋਂ ਇਹ ਦੋ ਨਿਕਲ ਗਈਆਂ ਇਹਦੇ ਵਿੱਚ ਪਾਉਣੀਆਂ ਨਹੀਂ ਆ?
ਹਾਂ, ਇਹ ਦੋ ਪਾਉਣੀਆਂ ਨਹੀਂ, ਇਹ ਬਾਹਰ ਕੱਢ ਦੇਣੀਆਂ।
ਇਹ ਬਾਹਰ ਬਸ ਇਹ ਬਾਹਰ ਆ।
ਹਾਂ, ਤੇ ਗਿਣਤੀ ਹਾਂ, ਇਦਾਂ ਗਿਣਤੀ ਸੱਤ ਸੱਤ ਐਨੂੰ ਵੀ ਸੱਤ ਜਾਣ।
ਹੁਣ ਇਹ ਹੁਣ ਸੱਤ ਸੱਤ ਚਾਹੀਦੀਆਂ। ਐਨੂੰ ਵੀ ਸੱਤ ਜਾਣ, ਐਨੂੰ ਵੀ ਸੱਤ ਜਾਣ।
ਇਹ ਫਿਲਹਾਲ ਅਜੇ ਇਦਾਂ ਵਾ।
ਇੱਕ ਦੋ ਤਿੰਨ ਚਾਰ।
ਬਹੁਤ ਹੀ ਵਧੀਆ ਸਮ- ਸਵਾਲ ਹੈ, ਦਿਮਾਗ ਤੇਜ਼ ਕਰਨ ਵਾਲੀ ਗੱਲ ਆ। ਵੇਨੇ ਕਿੰਨਾ ਕੁ ਤੇਜ਼ ਕਰਦੇ। ਹੂੰ।
ਤਿੰਨ ਚਾਰ ਪੰਜ ਛੇ, ਦੋ ਤਿੰਨ ਚਾਰ ਪੰਜ ਛੇ।
ਦੋ ਬਾਹਰ ਕੱਢਣੀਆਂ ਵਾ, ਇਹ ਗਿਣਤੀ ਫਿਰ ਆਉਣੀ ਚਾਹੀਦੀ ਆ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ।
ਇੱਧਰ ਨੂੰ ਵੀ ਗਿਣਤੀ ਸੱਤ ਤੇ ਇੱਧਰ ਨੂੰ ਵੀ ਗਿਣਤੀ ਸੱਤ। ਦੋ ਬਾਹਰ ਕੱਢਣੀਆਂ, ਬਾਕੀ ਨੂੰ ਐਡਜਸਟ ਕਰ ਸਕਦੇ ਜੀ।
ਨਹੀਂ ਕਾਲੇ ਫਿਰ ਚੌਦਾਂ ਚਾਹੀਦੀਆਂ, ਚੌਦਾਂ ਵੀ ਕਰਕੇ ਤੇ ਫਿਰ ਬਾਹਰ ਨਹੀਂ ਨਿਕਲਦੀਆਂ ਜੇ ਸੱਤ ਸੱਤ ਹੀ ਦਿਖਣੀਆਂ।
ਬਣਨਾ ਵਾ ਨਾ ਇਹ, ਇਹੋ ਤੇ ਦਿਮਾਗ ਦੀ ਗੱਲ ਆ, ਦਿਮਾਗੀ ਕਸਰਤ ਆਪਾਂ ਲਿਖਦੇ ਆ। ਜਿਵੇਂ ਮੰਨ ਲਓ ਪਹਿਲਾਂ ਕਿੱਦਾਂ ਸੀ, ਕਰੋ ਸੈਟਿੰਗ ਪੂਰੀ। ਆਹ ਚੀਜ਼ ਆ ਹਨਾ?
ਹਾਂਜੀ।
ਹੁਣ ਸੱਤ ਐਨੂੰ ਆ ਤੇ ਸੱਤ ਹੀ ਐਨੂੰ ਆ।
ਹਾਂਜੀ।
ਤੇ ਦੋ ਬਾਹਰ ਕੱਢ ਕੇ ਬਾਕੀ ਐਡਜਸਟ ਕਰਕੇ ਤੇ ਸੱਤਾਂ ਸੱਤਾਂ ਦੀ ਗਿਣਤੀ ਪੂਰੀ ਕਰੋ।
ਕੱਲ ਦੋ ਨਿਕਲ ਗਈਆਂ ਬਾਹਰ।
ਦੋ ਬਾਹਰ ਕੱਢ ਲਈਆਂ ਤੁਸੀਂ, ਠੀਕ ਆ।
ਠੀਕ ਹੈ। ਦੋ ਤਿੰਨ ਚਾਰ ਪੰਜ।
ਪੰਜ। ਦਿਮਾਗ ਮਾਰਨ ਦਿਆ ਵੀਰ, ਦੇਖੋ ਕੀ ਕਰਦੇ ਆ।
ਲਾਗੇ ਲਾਗੇ ਕਰੇਗਾ ਹੁਣ ਇਹ ਤੋਂ ਨਹੀਂ ਆ।
ਤੇ ਕਰੂਗਾ ਲੱਗਦਾ ਕੁਝ।
ਇੱਥੇ ਲਾਗੇ ਕੀ ਸਾਬਤ ਕਰਤਾ ਜੀ।
ਇੱਕ ਦੋ ਤਿੰਨ ਚਾਰ ਪੰਜ।
ਚਾਰ ਪੰਜ ਛੇ।
ਇਹਦੇ ਬਾਬਾ ਜੀ ਸੱਤ ਇੱਧਰ ਹੋ ਗਈਆਂ।
ਆ ਇੱਧਰ ਸੱਤ।
ਹੁਣ ਇੱਧਰ ਵਾਲੀਆਂ ਸੱਤ। ਇਹਦੇ ਜਾਂ ਤੇ ਫਿਰ ਏਦਾਂ ਇੱਕ ਵਾਰੀ ਸੱਤ ਦਿਖਾ ਦਿੰਦੇ, ਫਿਰ ਤਿੰਨ ਨਿਕਲਦੀਆਂ ਜੇ ਸੱਤ ਹੀ ਰੱਖਣੀਆਂ।
ਹਾਂ, ਇਹੋ ਜਿਹੇ ਸਵਾਲ ਦੋਵੇਂ ਪਾਸੇ ਬਰਾਬਰ ਆਉਣੀਆਂ ਚਾਹੀਦੀਆਂ ਵਾਂ। ਦੋ ਬਾਹਰ ਕੱਢ ਕੇ ਤੇ ਬਾਕੀ ਨੂੰ ਐਡਜਸਟ ਕਰਕੇ ਫੇਰ ਵੇਖੋ ਜਿੱਦਾਂ ਪਹਿਲਾਂ ਹੀ।
ਸੈਟਿੰਗ ਕਰ ਦੋ ਸਾਰੀ ਬਾਹਰ।
ਆ ਇਦਾਂ ਵਾ, ਇੱਥੇ ਰੱਖੋ ਇਹਨੂੰ, ਇਦਾਂ ਵਾ। ਬਣਾ ਕੇ ਵੇਖੀਏ ਆਪਾਂ।
ਨਹੀਂ ਬਾਬਾ ਜੀ, ਇਹ ਬਹਾਨਾ ਹੀ ਨਹੀਂ ਹੈ, ਨਹੀਂ ਹੋ ਹੀ ਨਹੀਂ ਸਕਦਾ।
ਨਹੀਂ ਬਣਨਾ?
ਨਹੀਂ ਹੋ ਸਕਦਾ ਬਾਬਾ ਜੀ, ਨਹੀਂ ਹੋ ਸਕਦਾ, ਨਹੀਂ ਹੋ ਸਕਦਾ।
ਨਹੀਂ ਬਣਨਾ? ਇਹ ਬਣਨਾ ਵਾ। ਨਹੀਂ ਬਣਨਾ? ਤੇ ਜੇ ਮੈਂ ਬਣਾਉਂਦਾ ਤੇ ਬਣਾ ਲਈਏ ਫਿਰ।
ਨਹੀਂ ਬਾਬਾ ਜੀ, ਨਹੀਂ ਪਿਆਰੇ ਹੋ ਸਕਦਾ।
ਹੁਣ ਦੋ ਬਾਹਰ ਕੱਢਣੀਆਂ ਆਪਾਂ।
ਜੇ ਹਾਂਜੀ
ਇਹ ਆਹ ਦੋ ਆਪਾਂ ਬਾਹਰ ਕੱਢਤੀਆਂ, ਇਹਨਾਂ ਨੂੰ ਫੜ ਲਓ।
ਹਾਂਜੀ
ਇਹ ਦੋ ਬਾਹਰ ਨਿਕਲ ਗਈਆਂ ਵਾ ਤੇ ਬਾਕੀ ਨੂੰ ਆਪਾਂ ਕਿਹਾ ਨਾ ਐਡਜਸਟ ਕਰਨਾ ਵਾ।
ਹਾਂਜੀ।
ਇਹ ਇੱਕ ਤੇ ਦੋ, ਗਿਣਤੀ ਕਰੋ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਤੇ ਦੋ ਤੁਹਾਡੇ ਹੱਥ।
ਦੋ ਦੋ ਚਾਰ ਛੇ ਇੱਕ ਸੱਤ।
ਫਿਰ ਗਿਣਤੀ ਕਰ ਲਓ। ਹਾਂ, ਠੀਕ ਆ।
ਠੀਕ ਹੈ ਪਿਆਰੇ।
ਬਾਕੀ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੇ, ਤੇ ਜਿੰਨਾ ਵੀਰਾਂ ਨੂੰ ਪਤਾ ਕਮੈਂਟ ਦੇ ਵਿੱਚ ਜ਼ਰੂਰ ਲਿਖਿਓ। ਧੰਨਵਾਦ ਜੀ।